ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਦਿਨ ਹੈਗਾ, ਦਿਨ ਤਾਂ ਪਤਾ ਨਹੀਂ, ਦਿਨ ਤਾਂ ਅਸੀਂ ਨਾ ਦੇਖਿਆ, ਤੇ ਤਰੀਕ ਆ, ਹੈਂ? 31 ਤਰੀਕ ਆ, ਹਾਂ, 31 ਤਰੀਕ ਆ ਤੇ 12ਵਾਂ ਮਹੀਨਾ ਤੇ ਲਾਸਟ ਦਿਨ 2025 ਦਾ। ਕੱਲ੍ਹ ਨੂੰ ਬਾਈ 2026 ਤੇ ਨਵਾਂ ਸਾਲ ਚੜ੍ਹ ਜੂ। ਸਾਰਿਆਂ ਨੂੰ ਮੇਰੇ ਵੱਲੋਂ ਲੱਖ ਲੱਖ ਨਵੇਂ ਸਾਲ ਦੀਆਂ ਮੁਬਾਰਕਾਂ। ਤੇ ਇਸ ਟਾਈਮ ਅਸੀਂ ਖੜ੍ਹੇ ਆ ਮਾਮਾ ਭਾਣਜਾ ਹੋਟਲ। ਮਾਮਾ ਭਾਣਜਾ ਹੋਟਲ ਦੇ ਆਪਾਂ ਤੁਹਾਨੂੰ ਮਾਮੇ ਭਾਣਜੇ ਨਾਲ ਮਿਲਾਉਣੇ ਆ। ਤੇ ਇਹਨਾਂ ਦਾ ਕੰਮ ਇੱਧਰ ਭਾਈ ਲੌਕ ਟਾਇਲ ਦਾ ਵੀ ਆ, ਸਾਰਾ ਕੁਝ ਦਿਖਾਵਾਂਗੇ ਆਪਾਂ। ਤੇ ਆਇਓ, ਜੁੜੇ ਰਹੋ। ਇਹ ਹੈਗਾ ਭਾਣਜਾ, ਇੱਧਰਲੀ ਸਾਈਡ ਇਹਦਾ ਮਾਮਾ। ਤੇ ਉਹ ਬਾਈ ਕੌਣ ਹੈ ਪਹਿਲਾਂ?
वो भी मामा ही है मेरे।
वो भी मामा जी है, ठीक है। ਤੇ आपका गांव कहाँ से है आपका?
मेरा गांव साहब बायतू है, बाड़मेर डिस्ट्रिक्ट है। और यहाँ जो हमारे होटल और ये इंटरलॉकिंग टाइल्स की फैक्ट्री है, वो किशनेरी गांव है और भाप पंचायत समिति है, कहीं जिलो।
ठीक है। ਇਹ ਹੋਟਲ ਠੀਕ ਹੈ, ਜ਼ਿਲ੍ਹਾ ਫਲੋਦੀ।
फलोदी।
ਤੇ ਜਿਹੜਾ ਇਹ ਹੋਟਲ ਆ, ਲੋਕੇਸ਼ਨ ਦੱਸ ਦੇਣਾ ਆਪਾਂ ਮੋਟੀ ਮੋਟੀ, ਲੋਕੇਸ਼ਨ ਦੱਸ ਦਿਓ।
लोकेशन है ना किशनेरी भाप फलोदी।
ਠੀਕ ਹੈ।
फलोदी डिस्ट्रिक्ट है।
ਤੇ ਇਹਨਾਂ ਦਾ ਭਾਈ
बढ़िया टाइल्स है, आप मेरे वीडियो को आगे से आगे शेयर करो ग्रुपों में, ठीक है सर?
ਧੰਨਵਾਦ। ਤੇ ਬਈ ਰਾਤ ਇਹਨਾਂ ਨੇ ਸਾਨੂੰ ਰੱਖਣ ਲਈ ਕਮਰਾ ਦਿੱਤਾ ਤੇ ਬਹੁਤ ਬਹੁਤ ਧੰਨਵਾਦ ਬਾਈ। ਤੇ ਇਹਨਾਂ ਦਾ ਨਾਲ ਲੌਕ ਟਾਇਲ ਦਾ ਕੰਮ ਆ ਤੇ ਤੁਹਾਨੂੰ ਇਹ ਕੰਮ ਵੀ ਦਿਖਾ ਦਿੰਦੇ ਆ ਲੌਕ ਟਾਇਲ ਦਾ। ਇਹ ਭਾਈ ਇੱਧਰਲੇ ਪਾਸੇ ਲੌਕਟਾਂ ਦਾ ਵੀ ਬਣਾਉਂਦੇ ਆ, ਕੰਮ ਚੱਲਦਾ ਆ ਢਾਬੇ ਵਾਲਿਆਂ ਦਾ ਬਾਈਆਂ ਦਾ। ਇਹ ਮਾਮੇ ਭਾਣਜੇ ਦਾ ਲੌਕ ਟਾਇਲ ਦਾ ਵੀ ਕੰਮ ਆ। ਤੇ ਇੱਧਰ ਇਹ ਬੰਦਾ ਫਿਰਦਾ। ਕੀ ਹਾਲ ਆ ਬਾਈ? ਨਮਸਤੇ, ਰਾਮ ਰਾਮ।
राम राम जी।
ਤੇ लॉक टाइल बनाते हो?
हाँ जी।
कितने डिजाइन होते हैं लॉक टाइल में?
इसमें कई प्रकार के होते हैं।
ਠੀਕ ਹੈ। ਇਹ ਜਿਹੜੀ ਇਹ ਡਿਜ਼ਾਈਨ ਆ, ਇਹ कितने की है एक?
एक ये 12 रुपए की है।
12 रुपये की, ठीक है। पीला कलर। अब तू निकाल रहे हो सब?
हाँ।
ठीक है। आप कितने आदमी हैं?
अभी हम यहाँ तीन बंदे हैं।
तीन बंदे हैं, ये तीन बंदे हैं। ਤੇ डिजाइन कितने तरह के आ गए? 10 तरह के?
हाँ, 10 तरह के।
Colour, colour, colour?
Colour तीन प्रकार के।
कलर तीन। ਤੇ कौन सी डिजाइन की लॉक टाइल ਵੱਧ ਵਿਕਤੀ ਹੈ?
ये जेबरा की और
ये ऐसा, ये जेबरा टाइल आ गई।
हाँ, ये
ठीक है। ਤੇ आपका नाम बताएं।
प्रहलाद।
आपका?
अवनीश।
आपका भाई? किशन। कृष्ण, ठीक है। आप कहाँ से हो? यूपी से?
यूपी, एटा जिला।
एटा जिला, ਠੀਕ ਹੈ ਭਾਈ। ਇਹ ਭਾਈ ਲੌਕ ਟਾਇਲ ਇਹ ਡਿਜ਼ਾਈਨ ਆ ਤੇ ਇੱਧਰ ਆਹ ਡਿਜ਼ਾਈਨ ਦੇ ਵੀ ਪਏ ਆ, ਮਤਲਬ ਇਹਨਾਂ ਦੀ ਜਿਹੜੀਆਂ ਸਾਈਜ਼ ਦੇ ਉਹ ਸਕੰਜੇ ਹੁੰਦੇ ਆ, ਉਹ ਡਿਜ਼ਾਈਨ ਦੇ ਪਏ ਆ। ਤੇ ਅੱਗੇ ਤੁਹਾਨੂੰ ਡਿਜ਼ਾਈਨ ਵੀ ਦਿਖਾ ਦਈਏ, ਇਹ ਡਿਜ਼ਾਈਨ ਚੱਲਦੀ ਆ। ਜਿਹੜੇ हमारे पंजाब में जो टाइल बिकती है, वो चौरस बिकती है, ਜਾਂ ये डिजाइन बिकता है। जेबरा कहते हैं इसको, ठीक है।
ਇਹ ਲਾਲ ਆ ਗਈ, ਇਹ ਖੱਟੀ ਆ ਗਈ ਭਾਈ। ਵਜ਼ਨ ਵੀ ਠੀਕ ਆ, ਹਾਂ, ਵਜ਼ਨ ਵੀ ਠੀਕ ਚ ਆ ਗਿਆ, ਗੱਲਬਾਤ ਹੈ। ਇਹ ਆ ਗਈ ਦੂਜਾ ਡਿਜ਼ਾਈਨ। ਕਿਸੇ ਟਾਇਲ ਕਾ 10 ਰੁਪਏ, ਕਿਸੇ ਕਾ 12, ਕਿਸੇ ਕਾ 15। ਜਿਹੜੀ ਇਹ ਟਾਇਲ ਆ ਭਾਈ, ਡਿਜ਼ਾਈਨ ਵੱਖਰਾ ਹੀ ਹੈ। ਇਹ ਡਿਜ਼ਾਈਨ ਇਹੋ ਜਿਹਾ ਮਿਲਦਾ ਤੇ ਤੁਹਾਨੂੰ ਚੱਕ ਕੇ ਵੀ ਦਿਖਾ ਦਿੰਨੇ ਆ। 16 ਰੁਪਏ ਦੀ ਇਹ ਟਾਇਲ ਪੈਂਦੀ ਇੱਕ ਭਾਈ, ਤੇ ਵਜਨ ਵੀ ਕਾਫੀ ਹੈ ਤੇ ਕਲਰ ਕਈ ਭਾਂਤ ਦੇ ਮਿਲ ਜਾਂਦੇ ਆ ਇਹ ਟਾਇਲਾਂ 'ਚ। ਜਿਵੇਂ ਇਹੀ ਆ ਖੱਟਾ ਜਾਂ ਪੀਲਾ ਜਿਹਾ ਹੁੰਦਾ ਜਿਵੇਂ, ਉਹ ਮਿਲ ਗਿਆ ਤੇ ਆਹ ਡਿਜ਼ਾਈਨ ਵੀ ਮਿਲ ਗਿਆ। ਇਹਦਾ ਵੀ ਆਹੀ ਆ ਬਸ 15 ਜਾਂ 16। ਤੇ ਇਹ ਹਿਸਾਬ ਕਿਤਾਬ ਆ ਭਾਈ ਸਾਰਾ ਕਿਤੇ। ਆਹ ਡਿਜ਼ਾਈਨ ਤਾਂ ਸੇਮ ਹੀ ਆ ਗਿਆ, ਵੱਖਰੇ ਵੱਖਰੇ ਸਾਰੇ ਡਿਜ਼ਾਈਨ। ਇੱਧਰ ਆ ਇੱਕ ਡੱਗੀ ਬਣੀ ਹੋਈ ਆ। ਡੱਗੀ ਦਾ ਮਤਲਬ ਆਏਂ ਆ ਭਾਈ, ਜਿਵੇਂ ਆਪਣੇ ਤਾਂ ਮੋਟਰ ਛੱਡ ਕੇ ਭਰ ਲੈਂਦੇ ਆ, ਇਹਦਾ ਉਹ ਹਿਸਾਬ ਕਿਤਾਬ ਨਹੀਂ। ਬਾਹਰੋਂ ਇੱਥੋਂ ਇੱਕ ਇੰਦਰਾ ਗਾਂਧੀ ਨਹਿਰ ਲੰਘ ਜਾਂਦੀ ਆ, ਉੱਥੋਂ ਟੈਂਕਰ ਭਰ ਕੇ, ਹੁਣ ਕਿੰਨਾ ਕਿਲੋਮੀਟਰ ਪੈ ਜਾਂਦਾ ਕਿ ਦੇਖੋ, ਇੱਥੋਂ ਟੈਂਕਰ ਭਰ ਕੇ ਉੱਧਰੋਂ ਇੱਥੇ ਆ ਕੇ ਡੱਗੀ 'ਚ ਪਾਉਂਦੇ ਆ, ਫਿਰ ਇਹ ਪਾਣੀ ਉਹ ਅੱਗੇ ਵਰਤਦੇ ਆ। ਤੇ ਜਿਹੜਾ ਪਾਣੀ ਲਿਆਊਗਾ ਡੱਗੀ ਉਹ ਟੈਂਕਰ ਤੇ, ਉਹ ਕਿਰਾਇਆ ਵੀ ਲੈਂਦਾ। ਤੇ ਦੇਖੋ ਤੁਸੀਂ ਇੱਧਰ ਕੋਈ ਮੋਟਰ ਦਾ ਪ੍ਰਬੰਧ ਤਾਂ ਹੈ ਨਹੀਂ, ਐਂ ਚੱਲਦਾ ਭਾਈ, ਡੱਗੀਆਂ ਖੁੱਲ੍ਹੀਆਂ ਬਣਾਉਂਦੇ ਆ। ਤੇ ਇਹ ਪਾਣੀ ਰਾਤ ਨੂੰ, ਨਹੀਂ, ਦਿਨੇ ਤਾਂ ਠੀਕ ਹੁੰਦਾ, 11 ਵਜੇ ਤੋਂ ਬਾਅਦ ਗਰਮ ਹੋ ਜਾਂਦਾ। ਤੇ ਜਦੋਂ ਰਾਤ ਨੂੰ ਸਵੇਰੇ ਐਂ ਹੱਥ ਲਾਉਂਦੇ ਆ, ਸਵੇਰ ਨੂੰ ਭਾਈ ਠੰਡਾ ਬਹੁਤ ਹੁੰਦਾ, ਹੱਥ ਠਰਦੇ ਆ ਪੂਰੇ। ਤੇ ਇਹੋ ਜਿਹਾ ਮਾਹੌਲ ਬਣਦਾ ਸਵੇਰ ਸਵੇਰ ਦਾ, ਬੱਦਲਵਾਈ ਦਾ ਲੱਗਦਾ, ਬਾਕੀ ਸੂਰਜ ਦੱਸੂਗਾ।
सही बात। वैसे आपका इलाका भी बहुत ही अच्छा है और जितने भी लोग
ਤੇ ਸਾਨੂੰ ਨਸੀਰ ਖਾਨ ਜੀ ਟੱਕਰੇ ਨੇ, ਜੋ ਕਿ ਬਠਿੰਡੇ ਵਿੱਚ ਕਾਰੋਬਾਰ ਵੀ ਕਰਦੇ ਸੀ ਪਹਿਲਾਂ, ਭੇਡਾਂ ਲੈ ਕੇ ਜਾਂਦੇ ਸੀ। ਕਹਿੰਦੇ ਸੀ ਪੈਦਲ ਲੈ ਕੇ ਜਾਂਦੇ ਸੀ।
नहीं, वो पैदल तो यहाँ से तो ट्रक में ले जाते थे।
हाँ।
वहाँ फिर पैदल भी।
अच्छा, पंजाब में?
हाँ, पंजाब में पैदल फिर।
ठीक है। मतलब पंजाब में कौन कौन जिले आप गए हो?
हमें यहाँ से हनुमानगढ़ गए हैं, बठिंडा भी गए हैं, बठिंडा से आगे से ठेठ हरिका पार करते हैं।
ਠੀਕ ਹੈ, ਮਤਲਬ ਤੁਸੀਂ ਆਪ ਸਾਰਾ ਪੰਜਾਬ ਇੱਕ ਵਾਰੀ ਦੇਖਾ ਹੋਇਆ?
एक बार देखा हुआ है।
हाँ।
पंजाब ਦਾ ਏਰੀਆ, ਅੰਮ੍ਰਿਤਸਰ ਦਾ पीछे बाहर करके बॉर्डर का एरिया।
ठीक है, ठीक है, ठीक है।
बॉर्डर के तार के नजदीक नजदीक हम भेड़ां लेके गए हैं। वहाँ बॉर्डर टच होता गया।
हाँ, बॉर्डर टच। अच्छा, वापस आते हो वैसे, ठीक है।
वहाँ से तो पैदल भी अमृतसर मंडी में माल बेचने के लिए जाते तो पैदल ही चले।
पैदल ही जाते हैं। हाँ। तो आपसे पंजाब से कितना मोह प्यार बढ़ा है फिर? हाँ। काफी मिलता है मोह प्यार?
काफी।
ठीक है।
काफी आदमी बहुत अच्छे मिलते हैं।
ठीक है, आप ਗੱਲਬਾਤ कर लेते हो उससे?
ਗੱਲਬਾਤ बहुत अच्छे बोल।
नंबर होंगे आपके पास?
अब अभी तो नंबर तो नहीं है।
ठीक है।
पास तो।
ਮਤਲਬ ਊਂ ਗੱਲਬਾਤ ਵਧੀਆ, ਪਿਆਰ होता है। ਠੀਕ ਹੈ। ਤੇ ਬਈ ਸਾਰੀਆਂ ਗੱਲਾਂ ਵੱਖਰੀਆਂ ਹੋ ਜਾਂਦੀਆਂ। ਤੇ ਅੱਜ ਬੱਦਲਵਾਈ ਜਿਹੀ ਆ ਭਾਈ, ਇਹੋ ਜਿਹਾ ਮਾਹੌਲ ਆ।
ਮਗਰਲੇ ਪਾਸੇ ਇਹਨਾਂ ਦੇ ਆਪਦੇ ਮਕਾਨ ਪਾਏ ਹੋਏ ਨੇ। कहाँ चले दोस्त?
हम होटल जा रहे हैं।
होटल? होटल आपका होटल है?
नहीं।
और?
सामान लेने जा रहे हैं।
अच्छा, सामान लेने जा रहे हो। बदलबाई है ना, बारिश आई है आज?
हाँ, थोड़ी थोड़ी आएगी।
अच्छा, हम तो फिर, हम कहाँ रुके फिर?
तुम कहाँ जाओ?
हम पंडोली जाना है। कितना किलोमीटर है? 50 है?
हाँ, इतना ही है।
ਠੀਕ ਹੈ। ਬਾਏ ਕਰ ਦੇ ਅੱਗੇ, ਅੱਗੇ ਬਾਏ ਕਰ ਦੇ, ਬਾਏ ਕਰ ਦੇ, ਬਾਏ। ਹਾਂ, ਇਹ ਜੇ ਮਿੱਤਰ ਭਾਈ ਰਾਹ 'ਚ ਟੱਕਰਦੇ ਆ, ਇਹ ਆ ਮੌਸਮ ਬਾਈ, ਮੋਹ ਪਿਆਰ ਇਹਨੂੰ ਕਹਿੰਦੇ ਆ, ਮੋਹ ਪਿਆਰ। ਬਸ ਆਪਾਂ ਹੋਰ ਕੁਝ ਨਹੀਂ ਕਹਿ ਸਕਦੇ, ਇਹ ਤੋਂ ਵੱਡਾ ਸ਼ਬਦ ਹੀ ਨਹੀਂ ਹੈਗਾ। ਧੰਨਵਾਦ, ਮੋਹ ਪਿਆਰ ਵਾਸਤੇ ਬਹੁਤ ਬਹੁਤ ਧੰਨਵਾਦ। ਹੈਲੋ, वाह जी वाह, कैसे हो? क्या नाम है? क्या? ठीक है, ਬਾਏ।
હું પણ ચાર હોણી કહો છો, હું એક બોલો.
ਉਹ ਬਈ ਪੰਜਾਬ ਦੀ ਗੱਡੀ ਮਿੱਤਰੋ ਅੱਜ ਮਿਲੀ ਆ। ਤੇ ਅੱਗੇ ਕਹਿੰਦੇ ਅਸੀਂ ਢਾਬੇ ਤੇ ਖੜੇ ਆ, ਚਾਹ ਬਣਾਉਣੇ ਆ। ਮੈਂ ਕਿਹਾ ਚਲੋ ਬਾਈ ਜੀ, ਅਸੀਂ ਆ ਗਏ। ਜਦੋਂ ਪੰਜਾਬ ਦੀ ਗੱਡੀ ਮਿਲਦੀ ਆ ਰਾਜਸਥਾਨ ਏਰੀਆ 'ਚ, ਗੱਲ ਵੱਖਰੀ ਹੋ ਜਾਂਦੀ ਆ। ਗੱਲਾਂ ਹੁਣ ਵੱਖਰੀਆਂ ਚੱਲਣਗੀਆਂ ਬਾਈ, ਜੁੜੇ ਰਹੋ। ਚੁੱਲ੍ਹਾ ਕੱਢ ਲਿਆ ਲੱਗਦਾ, ਚਾਹ ਧਰਨਗੇ। ਤੇ ਦੇਖ ਵੀ ਲੈਨੇ ਅੱਜ ਸੜਕ ਵਾਲੀ ਚਾਹ। ਆਪਣਾ ਨੂੰ ਮਿਲਿਆ ਬੰਦੇ ਫਗਵਾੜੇ ਦੇ, ਫਗਵਾੜਾ ਏਰੀਏ ਦੇ ਬੰਦੇ ਮਿਲੇ ਆ, ਸਰਦਾਰ ਬਾਈ ਚਾਰ ਸਭ ਕੁਛ। ਕੀ ਹਾਲ ਆ ਬਾਈ ਜੀ? ਹਾਂ, ਠੀਕ ਆ। ਅੱਛਾ, ਚੁੱਲ੍ਹਾ ਨਾਲ ਹੀ ਚੱਕੀ ਫਿਰਦੇ ਹੋ, ਹੈਂ? ਤੇ ਫੇਰ ਹੀ ਲੋਟ ਆਉਂਦਾ ਬਾਈ।
ਬਾਈ ਮਿਲੇ ਨੇ ਰਾਸਤੇ ਵਿੱਚ, ਗੱਡੀ ਰੋਕਤੀ ਤੁਸੀਂ।
ਬਸ ਕੱਲੀ ਚਾਹ ਬਣਾ ਲਓ ਫਿਰ, ਜਾਂ ਕੱਲੀ ਚਾਹ ਬਣਾ ਲਓ।
ਸਮਾਨ ਬਾਈ।
ਗੱਡੀ ਜਦੋਂ ਰੁਕਦੀ ਆ ਤੇ ਗੱਲਾਂ ਬਾਤਾਂ ਹੋਰ ਹੀ ਹੋ ਜਾਂਦੀਆਂ। ਤੇ ਇੱਧਰ ਕਹਿੰਦੇ ਚਾਹ ਧਰ ਲਈ ਆ। ਚਾਹ ਦਾ ਬਾਈ ਆ ਸਿਲੰਡਰ ਸਲੰਡਰ ਕੁੱਲ ਚੀਜ਼ ਨਾਲ ਚੱਕੀ ਫਿਰਦੇ ਆ। ਤੇ ਜਦੋਂ ਨਾਲ ਚੱਕੀ ਫਿਰਦੇ ਤਾਂ ਹੌਸਲੇ ਵੱਖਰੇ ਹੋ ਜਾਂਦੇ ਨੇ। ਹੈ ਸਾਰੇ ਬਾਈ ਸਰਦਾਰ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਨੇ? ਕੀ ਨਾਮ ਆ ਤੁਹਾਡਾ?
ਜਸਪ੍ਰੀਤ।
ਜਸਪ੍ਰੀਤ ਸਿੰਘ। ਏਰੀਆ?
ਏਰੀਆ ਫਗਵਾੜਾ।
ਫਗਵਾੜਾ। ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਹੋ?
ਹਾਂਜੀ, ਸਭ ਵਧੀਆ।
ਤੁਸੀਂ ਕਿੱਥੇ ਹੋ?
ਅਸੀਂ ਭਾਈ ਬਲਾਚੌਰੋਂ।
ਬਲਾਚੌਰੋਂ।
ਹਾਂਜੀ, ਹਾਂਜੀ ਭਾਈ।
ਠੀਕ ਹੈ। ਚਲ ਆਹ ਗੱਡੀ ਤੇ ਆਏ ਸੀ, ਇਹਨਾਂ ਨੇ ਸਾਨੂੰ ਹੱਥ ਦਿੱਤਾ ਤੇ ਗੱਲਾਂ ਬਾਤਾਂ।
ਤੁਹਾਡੀ ਕਿੱਦਾਂ ਚੱਲਦੀ ਰਾਈਡ?
ਸਾਡੀ ਪੂਰੀ ਵਧੀਆ ਚੱਲੀ ਜਾਂਦੀ।
ਵਧੀਆ ਚਾਹੀਦੀ।
ਹੋਰ ਜੀ।
ਕੀ ਨਾਮ ਹੈ ਜੀ ਤੁਹਾਡਾ? ਕੁਲਵਿੰਦਰ ਸਿੰਘ। ਕੁਲਵਿੰਦਰ ਸਿੰਘ, ਬਲਾਚੌਰ? ਠੀਕ ਹੈ ਜੀ। ਹੋਰ ਬਾਈ ਜੀ?
ਮੇਰਾ ਨਾਮ ਨਵਜੋਤ ਸਿੰਘ ਹੈ ਜੀ।
ਕਿੱਥੋਂ?
ਬਲਾਚੌਰ।
ਠੀਕ ਹੈ। ਤੇ ਆ ਬਈ ਇਹ ਜੋ ਮਿੱਤਰ ਮਿਲਦੇ ਜਦੋਂ ਪੰਜਾਬੀ ਭਰਾ। ਆਉਣ ਸਾਰ ਬਾਈ ਨੇ ਚਾਹ ਧਰ ਲਈ ਤੇ ਪਾਣੀ ਪਿਆਇਆ ਤੇ ਨਾਲ ਬਿਸਕੁਟ ਚੱਕੀ ਫਿਰਦੇ ਘਰ ਦੇ। ਤੇ ਬਸ ਗੱਡੀ ਤੇ ਆਏ ਸੀ ਤੇ ਜੈਪੁਰ ਦਾ ਟੂਰ ਕਰਕੇ, ਤੇ ਆ ਵੀ ਬਾਈ ਪਹਿਲੀ ਵਾਰ ਆਇਆ ਤੇ ਅਸੀਂ ਵੀ ਪਹਿਲੀ ਵਾਰ ਆਏ ਆ। ਮਿਲਦੇ ਆ। ਸਾਰਾ ਸਮਾਨ ਲੱਦੀ ਬੈਠੇ ਬਾਈ, ਮਗਰਲੀ ਡਿੱਕੀ ਫੁੱਲ ਭਰੀ ਬੈਠੇ ਆ।
ਭਾਈ, ਇੱਕ ਸਾਡੇ ਯਾਰ ਬੰਦੇ ਆ ਕਾਲਜ ਦੇ, ਉਹਨਾਂ ਨੇ ਯਾਰ ਸਾਨੂੰ
ਠੀਕ ਹੈ, ਦਿਖਾ ਦਿਓ। ਇਹ 'ਚ ਕੋਈ ਗੱਲ ਨਹੀਂ, ਆਪਾਂ ਬਲੌਗ 'ਚ ਹੀ ਪਾ ਦਈਏ ਬਲੌਗ 'ਚ।
ਪਾਣੇ ਆ ਭਾਜੀ ਇੱਕ।
ਫੇਰ ਠੀਕ ਹੈ, ਲੈ ਦਿਖਾ ਦਿਓ। ਇਹ ਬਈ ਚੱਲੇ ਬਾਈ ਹੁਣ ਜੈਸਲਮੇਰ ਨੂੰ, ਤੇ ਚਾਹ ਚੂਹ ਪੀਤੀ ਹੈ ਤੇ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ ਤੇ ਬਾਏ ਕਰ ਦਿਓ। ਬਾਏ ਜੀ, ਬਾਏ, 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 ਬਾਏ ਜੀ, ਬਾਏ। ਇੱਕ ਤਾਂ ਜੇ ਬੱਦਲਵਾਈ ਆ, ਇੱਕ ਮੂਹਰੋਂ ਹਵਾ ਬਾਹਲੀ ਚੱਲੀ ਜਾਂਦੀ ਆ, ਜ਼ੋਰ ਪੂਰਾ ਲੱਗੀ ਜਾਂਦਾ। ਇੱਕ ਹੁਣ ਚੜਾਈ ਤਾਂ ਹੈ ਨਹੀਂ, ਚੱਲ ਪੱਧਰ ਤਾਂ ਹੈਗੀ ਆ, ਪਰ ਪੁਲ ਜੇ ਆ ਜਾਂਦੇ ਆ ਰਾਹ 'ਚ ਦੋ ਤਿੰਨ। ਬੱਦਲਵਾਈ ਪੂਰੀ ਆ, ਹਵਾ ਫੁੱਲ ਚੱਲਦੀ ਆ। ਇਹ ਜਿਹਾ ਮਾਹੌਲ ਬਣਦਾ ਬਾਈ। ਟਾਈਮ ਹੋ ਗਿਆ 1:30 ਵੱਜ ਗਿਆ। ਬਹੁਤ ਜ਼ੋਰ ਲੱਗੀ ਜਾਂਦਾ ਅੱਜ ਤਾਂ। ਆ ਤਾਂ 1 ਕਿਲੋਮੀਟਰ ਕੱਢਦੇ ਆ, ਫਿਰ ਖੜਦੇ ਆ। ਜ਼ੋਰ ਪੂਰਾ ਲੱਗਦਾ। ਹਵਾ ਬਹੁਤ ਚੱਲੀ ਜਾਂਦੀ ਹੈ ਨਾ।
हेलो भैया, कैसे हो?
बढ़िया। क्या नाम है आपका?
अवेश।
अवेश, कितनी क्लास में पढ़ते हो?
6।
ये कौन सा गांव है नाम का? गांव?
हिंडाल गोल। हिंडाल गोल है।
अडियाल गोल।
हाँ।
ते आज छुट्टी है?
हाँ, छुट्टियाँ हैं।
आपका छुट्टियाँ है। गांव कौन सा, स्कूल कहाँ है आपका?
वो इधर ही है।
पास ही है?
हाँ।
ਤੁਰ ਕੇ जाते हो?
हाँ।
ठीक है। तो गेम खेलते हो कोई?
हाँ।
कौन सी?
कौन सी? खो खो।
खो खो।
हाँ, क्रिकेट ही ऐसे।
वॉलीबॉल?
नहीं।
फुटबॉल? वो भी नहीं। ठीक है, ठीक है।
खेलते हैं।
ठीक है, ठीक है। चल ठीक है। Okay. Bye.
Bye bye.
क्या नाम है दोस्त?
हुसैन।
हुसैन, कहाँ से हो आप?
हिंडाल गोल।
कहाँ?
हिंडाल गोल।
गाँव है?
हाँ।
कहाँ है गाँव?
इधर।
पीछे रह गया। अच्छा, वो?
हाँ, अभी रुके थे ना।
हाँ, वो आपका गाँव है?
हाँ जी।
ਠੀਕ ਹੈ, ਠੀਕ ਹੈ। ਇਹ ਬਈ ਰਾਹ 'ਚ ਮਿੱਤਰ ਖੜ ਗਏ ਸੀ, ਹੱਥ ਦੇ ਰਿਹਾ ਸੀ, ਗੱਲਾਂ ਬਾਤਾਂ ਕਰੀ ਜਾਂਦੇ ਆ। क्या नाम है भाई?
ਸਿਕੰਦਰ।
सिकंदर, ठीक है। ते इसका?
किशन।
आपका?
असलम। असलम।
असलम, ठीक है। ते कहाँ जा रहे हो आप? फलौदी, हाँ, यही है। इसका भाई का। फलौदी जा रहे हो? फलौदी मतलब कोई काम जा रहे हो? मेला लगा?
फलौदी। ठीक है, कितनी फलौदी बाजार में लगा के साइड पर?
फलौदी बाजार में है।
बाजार में देखते हैं, चल आज भी हम देखते हैं, ये मेला देखा गया। चलते हैं, देखते हैं। ਓਕੇ ਭਈਆ। ਕਹਿੰਦੇ ਬਾਈ ਸਿੱਧੂ ਮੂਸੇਵਾਲੇ ਦੇ ਫੈਨ ਆ। ਇਹ ਬਾਈ ਦਾ ਆਪਦਾ ਟਰੱਕ ਆ, ਕਹਿੰਦਾ ਟਰੱਕ ਤੇ ਮੇਰੇ ਸਿੱਧੂ ਮੂਸੇਵਾਲੇ ਦੀ ਫੋਟੋਆਂ ਲਾਈਆਂ ਹੋਈਆਂ। ਇੱਥੇ ਵੀ ਲਾਈ ਸੀ ਮੋਟਰਸਾਈਕਲ ਤੇ?
ये घर पर रह गई मोटरसाइकिल, लाया नहीं।
ठीक है, उसमें भी लगी हुई है।
बाइक थोड़ी थी, थोड़ी करी है ना।
ठीक है, ਕੱਲਾ ਕੱਲਾ गाना याद है आपको ਸਿੱਧੂ ਮੂਸੇਵਾਲੇ का? ਠੀਕ ਹੈ ਬਾਈ, ਇਹ ਫੈਨ ਹੈ ਸਿੱਧੂ ਮੂਸੇਵਾਲੇ ਨੇ ਇਹ ਨਾਮ ਖੱਟਿਆ ਰਾਜਸਥਾਨ ਏਰੀਏ 'ਚ। ਠੀਕ ਹੈ ਬਾਈ, ਧੰਨਵਾਦ। ਅੱਜ ਲੱਗਦਾ ਪੂਰਾ ਜ਼ੋਰ ਤੇ ਹਰਿਆਲੀ ਜੀ ਹੁਣ ਆਉਣ ਲੱਗੀ ਆ ਥੋੜੀ ਥੋੜੀ। ਬਾਕੀ ਅੱਜ ਸਾਰੇ ਦਿਨ ਦੀ ਬਾਈ ਬੱਦਲਵਾਈ ਸੀ। ਇੱਧਰ ਆ ਪਤਾ ਨਹੀਂ ਕੀ ਚੀਜ਼ ਹੈ, ਡੱਕੇ ਜਿਹੇ ਖੜੇ ਆ ਬਾਈ, ਦੂਰੋਂ ਤਾਂ ਪਤਾ ਨਹੀਂ ਲੱਗਦਾ, ਨੇੜੇ ਦੇਖੋ। ਇਹ ਆਪਾਂ ਫਲੌਦੀ ਚ ਆ ਗਏ ਬਾਈ। ਫਲੌਦੀ ਇੱਕ ਜ਼ਿਲ੍ਹਾ, ਪਰ ਊਂ ਹੁਣੀ ਬਣਿਆ ਛੋਟਾ ਜ਼ਿਲ੍ਹਾ ਬਾਈ ਫਲੌਦੀ। ਕੈਸੇ ਹੋ? ਅੱਗੇ ਦੇਖਦੇ ਹਾਂ। ਆਪਾਂ ਗੱਡੀ 'ਚ ਧਰ ਲਏ ਸਾਈਕਲ ਤੇ ਹੁਣ ਆਪਾਂ ਜਾਵਾਂਗੇ ਜੈਸਲਮੇਰ। ਤੇ ਅਸੀਂ ਲੇਟ ਹੋ ਗਏ ਸੀ। ਅਸੀਂ ਜਿਹੜਾ 1 ਤਰੀਕ ਆ ਜੈਸਲਮੇਰ ਪਹੁੰਚਣਾ ਚਾਹੁੰਦੇ ਸੀ ਸਾਈਕਲ ਪਰ, ਸਾਈਕਲ ਤੇ ਅਸੀਂ ਪੰਗੋਲੀ ਪੰਡੋਲੀ ਪਤਾ ਨਹੀਂ ਕਿਹੜਾ ਸ਼ਹਿਰ, ਉੱਥੋਂ ਤੱਕ ਆ ਗਏ ਸੀ। ਤੇ ਹੁਣ ਅਸੀਂ ਗੱਡੀ 'ਚ ਧਰ ਲਏ ਸਾਈਕਲ ਤੇ ਅੱਗੇ ਵਧਦੇ ਹਾਂ। ਇਹ ਸਾਈਕਲ ਆਪਣਾ ਸੀ, ਇੱਕ ਪਾਸੇ ਇਹ ਸੀ। ਹੁਣ ਇਹ ਗੱਡੀ ਹੁਣ ਜੈਸਲਮੇਰ ਨੂੰ ਜਾਊ ਭਾਈ ਸਿੱਧੀ। ਤੇ ਹੁਣ ਸੀਟ ਮਿਲ ਗਈ ਤੇ ਖਾਲੀ ਗੱਡੀ ਹੈ ਜਮਾਂ। ਇਹ ਆ ਹਿਸਾਬ ਕਿਤਾਬ ਆ ਗੱਡੀ ਦਾ। ਅੱਗੇ ਦੇਖ ਰਹੇ ਹਾਂ, ਜੈਸਲਮੇਰ ਪਹੁੰਚਦੇ ਆ ਬਾਈ। कितना रह गया जहाँ से जैसलमेर? जैसलमेर कितनी की दूर है? 30 किलोमीटर। फिर तो पास ही हो गया ना। ਠੀਕ ਹੈ। ਇਹ ਬਈ ਆਪਣੇ ਸਾਈਕਲ ਖੜੇ ਆ ਤੇ ਇਹ ਮੁੰਡਾ ਹੈਗਾ ਬਾਪ ਏਰੀਏ ਦਾ, ਮਤਲਬ ਬਾਪ ਇਹਦਾ गाँव ਹੈ, ਬਾਪ ਸ਼ਹਿਰ ਹੈ ਇੱਕ, है ना? जहाँ से आप, ठीक न, क्या नाम है?
रोहित।
रोहित, कितनी क्लास में पढ़ते हो?
छठी।
6, ठीक है। हम जैसलमेर फिर घूमने जा रहे हैं। ठीक है, बढ़िया। कितनी बार जा रहे हैं?
पाँच छः बार।
पाँच छः बार, फिर तो नज़ारे लेता है ज़िंदगी के। ਠੀਕ ਹੈ, ਬਾਰੀ ਖੋਲਣਾ। ਲੈ ਬਈ, ਤੁਹਾਨੂੰ ਮਾਹੌਲ ਵੀ ਦਿਖਾ ਦਿੰਦੇ ਆ ਬਾਹਰਲਾ। ਕਿੱਥੇ ਜਾ ਕੇ ਹਨੇਰਾ ਹੀ ਹਨੇਰਾ ਹਨਾ। ਸਟੇਸ਼ਨ ਇੱਧਰਲੀ ਸਾਈਡ ਹੈ। ਹਾਂ, ਸਟੇਸ਼ਨ ਬਾਈ ਇੱਧਰ ਰਹਿ ਗਿਆ। ਠੀਕ ਹੈ ਜੀ, ਲਾ ਦੋ ਬਾਰੀ ਬਾਈ।
ਮਿੱਤਰੋ, ਪਹੁੰਚ ਗਏ ਆਪਾਂ ਜੈਸਲਮੇਰ। ਪਹਿਲਾਂ ਹੀ ਊਠ ਦਾ ਮੂੰਹ ਦਿਖਾਤਾ ਸਟੇਸ਼ਨ ਤੇ। ਤੇ ਟਾਈਮ ਹੋ ਗਿਆ ਭਾਈ 8:30 ਵਜੇ ਦਾ। ਰੇਲਵੇ ਦੀਆਂ ਸੜਕਾਂ ਤੇ, ਜੈਸਲਮੇਰ ਦੀਆਂ ਸੜਕਾਂ ਤੇ ਫਿਰਦੇ ਸਾਈਕਲ ਆ ਪੰਜਾਬੀਆਂ ਦੇ। ਪ੍ਰਸਾਦਾ ਪਾਣੀ ਛਕ ਲਿਆ ਬਈ, ਹੁਣ ਆਪਾਂ ਚੱਲੇ ਆ ਗੁਰਦੁਆਰਾ ਸਾਹਿਬ। ਸਾਨੂੰ ਹੈਗਾ ਕਿਲੋਮੀਟਰ ਹੀ ਆ, ਬਾਕੀ ਦੇਖਦੇ ਆ ਉੱਥੇ ਕੀ ਹਿਸਾਬ ਕਿਤਾਬ ਆ। ਜੈਸਲਮੇਰ ਦੀਆਂ ਸੜਕਾਂ ਤੇ ਅੱਧੀ ਰਾਤ ਨੂੰ ਬੁੱਕਦੇ ਹੋਏ ਚੋਬਰ ਹੈਂ।
ਹਾਂਜੀ।
ਕਿਆ ਆਉਂਦਾ ਨਜ਼ਾਰਾ? ਲਿਆ ਨਾ ਅੱਧੇ ਘੰਟੇ 'ਚ ਜੈਸਲਮੇਰ। ਇੱਧਰ ਦੇਖ ਕੇ, ਇਹ ਇੱਧਰਲੀ ਸਾਈਡ ਆ ਗਿਆ ਬਾਈ ਗੁਰਦੁਆਰਾ ਸਾਹਿਬ ਜੈਸਲਮੇਰ।